Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਰਾਰੇ ਦੀ, ਠੀਕ ਹੈ? ਇਹ ਤੁਸੀਂ ਉਹੀ ਕਾਪੀ 'ਚ ਕੰਟੀਨਿਊ ਕਰਨੇ ਜਿੱਥੇ ਅਸੀਂ ਅੱਗੇ ਕੀਤੇ ਆ। Now let's start. ਰਿਸ਼ਤਾ, ਸੰਬੰਧ। ਭੈਣ ਤੇ ਭਰਾ ਦਾ ਰਿਸ਼ਤਾ ਨਿੱਘਾ ਹੁੰਦਾ ਹੈ। ਨਿੱਘਾ ਮਤਲਬ ਗਹਿਰਾ ਵੀ ਕਹਿ ਸਕਦੇ, ਡੂੰਘਾ ਵੀ ਲਿਖ ਸਕਦੇ ਅਸੀਂ ਇੱਥੇ, ਠੀਕ ਹੈ? ਨੰਬਰ ਸੈਕਿੰਡ ਹੈ ਰਹਿਣ ਸਹਿਣ, ਰਹਿਣ ਦਾ ਢੰਗ। ਪੰਜਾਬੀ ਲੋਕਾਂ ਦਾ ਰਹਿਣ ਸਹਿਣ ਸਾਰੇ ਭਾਰਤ ਦੇ ਲੋਕਾਂ ਤੋਂ ਚੰਗਾ ਹੈ। ਨੈਕਸਟ, ਰੌਣਕ, ਚਹਿਲ ਪਹਿਲ। ਅੱਜ ਛੁੱਟੀ ਦਾ ਦਿਨ ਹੋਣ ਕਰਕੇ ਬਾਜ਼ਾਰਾਂ ਵਿੱਚ ਬੜੀ ਰੌਣਕ ਹੈ। ਨੰਬਰ ਫੋਰਥ ਹੈ ਰਵਾ ਰਵੀ, ਤੇਜ਼ੀ ਨਾਲ। ਮੇਲੇ ਵਿੱਚ ਜਦੋਂ ਲੜਾਈ ਹੋ ਗਈ ਤਾਂ ਅਸੀਂ ਰਵਾ ਰਵੀ ਉੱਥੋਂ ਨਿਕਲ ਆਏ, ਯਾਨੀ ਕਿ ਤੇਜ਼ੀ ਨਾਲ ਉੱਥੋਂ ਭੱਜ ਆਏ। ਨੈਕਸਟ ਨੰਬਰ ਫਿਫਥ ਹੈ ਰੱਜਿਆ ਪੁੱਜਿਆ, ਅਮੀਰ। ਜਿਸ ਪਰਿਵਾਰ ਵਿੱਚ ਉਸ ਦਾ ਰਿਸ਼ਤਾ ਹੋਇਆ ਹੈ, ਉਹ ਕਾਫੀ ਰੱਜਿਆ ਪੁੱਜਿਆ ਹੈ, ਯਾਨੀ ਕਿ ਉਹ ਕਾਫੀ ਅਮੀਰ ਪਰਿਵਾਰ ਹੈ। ਰੂਬਰੂ, ਸਾਹਮਣੇ। ਕੁਲਦੀਪ ਨੇ ਪੰਚਾਇਤ ਦੇ ਰੂਬਰੂ ਆਪਣੇ ਜੁਰਮ ਦਾ ਇਕਬਾਲ ਕਰ ਲਿਆ, ਯਾਨੀ ਕਿ ਉਹਨੇ ਕਬੂਲ ਕਰ ਲਿਆ ਕਿ ਉਹਨੇ ਹੀ ਇਹ ਜ਼ੁਰਮ ਕੀਤਾ ਹੈ, ਠੀਕ ਹੈ। ਰੌਂਗਟੇ ਖੜ੍ਹੇ ਹੋ ਜਾਣਾ, ਹੈਰਾਨ ਰਹਿ ਜਾਣਾ। ਸ਼ੇਰ ਨੂੰ ਆਪਣੇ ਸਾਹਮਣੇ ਆਉਂਦਾ ਦੇਖ ਕੇ ਸੁਨੀਲ ਦੇ ਰੌਂਗਟੇ ਖੜ੍ਹੇ ਹੋ ਗਏ। ਇਹਨੂੰ ਅੰਡਰਲਾਈਨ ਕਰਨਾ ਹੈ, ਠੀਕ ਹੈ। ਰਿਹਰਸਲ, ਅਭਿਆਸ। ਅਦਾਕਾਰ ਨਾਟਕ ਖੇਡਣ ਤੋਂ ਪਹਿਲਾਂ ਰਿਹਰਸਲ ਕਰ ਰਹੇ ਹਨ, ਯਾਨੀ ਕਿ ਡਰਾਮਾ ਪੇਸ਼ ਕਰਨ ਤੋਂ ਪਹਿਲੇ ਉਹ ਇੱਕ ਵਾਰੀ ਪ੍ਰੈਕਟਿਸ ਕਰਦੇ ਪਏ ਆ। ਨੈਕਸਟ, ਰੂਪਮਾਨ, ਸਾਕਾਰ ਕਰਨਾ ਜਾਂ ਮੂਰਤੀਮਾਨ। ਇਸ ਕਵਿਤਾ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀ ਕਾਵਿ ਪ੍ਰਤਿਭਾ ਪੂਰੀ ਤਰ੍ਹਾਂ ਰੂਪਮਾਨ ਹੁੰਦੀ ਹੈ। ਨੈਕਸਟ, ਰਾਜ, ਪ੍ਰਾਂਤ। ਇੱਥੇ ਰਾਜ ਆਏਗਾ, ਰਸ ਨਹੀਂ ਆਏਗਾ, ਰਾਜ। ਹੁਣ ਭਾਰਤ ਵਿੱਚ 29 ਰਾਜ ਹਨ, ਠੀਕ ਹੈ। ਨੈਕਸਟ ਹੈ ਰਸ, ਫਲਾਂ ਦਾ ਰਸ। ਅਨਾਰ ਦਾ ਰਸ ਸਿਹਤ ਲਈ ਵਧੀਆ ਹੈ। ਐਂਡ ਲਾਸਟ ਹੈ ਰਾਸ, ਸਿਖਾਉਣਾ, ਸੁਖਾਉਣਾ। ਇਹ ਕੰਮ ਮੈਨੂੰ ਰਾਸ ਆ ਗਿਆ, ਯਾਨੀ ਕਿ ਇਹ ਕੰਮ ਮੈਨੂੰ ਰਾਸ ਆ ਗਿਆ, ਮੈਨੂੰ ਸੂਟ ਕਰ ਗਿਆ, ਜਿਹਨੂੰ ਅਸੀਂ ਕਹਿ ਸਕਦੇ ਹਾਂ, ਠੀਕ ਹੈ। ਐਂਡ ਨੈਕਸਟ ਕੰਟੀਨਿਊ ਕਰਨੇ ਆ ਅਸੀਂ ਐੜੇ, ਜੱਜੇ, ਵੱਵੇ ਦੇ, ਰਾਰੇ ਦੇ, ਹੋਰ ਵੀ ਦੋ ਤਿੰਨ ਕੀਤੇ ਆ, ਉਸ ਤੋਂ ਬਾਅਦ ਅਸੀਂ ਹੋਰ ਕਰਾਂਗੇ, ਠੀਕ ਹੈ। ਕੰਟੀਨਿਊ ਕਰਨੇ ਆ।